ਯੁੱਧ ਨਸ਼ੇ ਦੇ ਵਿਰੁੱਧ ਜਿਹੜਾ
ਜਿਹੜੀ ਤੁਸੀਂ ਮੁਹਿੰਮ ਸ਼ੁਰੂ ਕਰ ਰਹੇ ਹੋ, ਉਹਦੇ ਬਾਰੇ ਦੱਸ ਦਿਓ ਪਲੀਜ਼।
ਸਾਡੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਨੈਸ਼ਨਲ ਕਨਵੀਨਰ, ਪੂਰਵ ਸੀਐਮ ਦਿੱਲੀ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਜੋ ਪੰਜਾਬ ਵਿੱਚ ਇੱਕ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ, ਉਸ ਦੇ ਤਹਿਤ ਹੁਣ ਅਸੀਂ ਨਸ਼ਾ ਮੁਕਤੀ ਯਾਤਰਾ ਵੀ ਸ਼ੁਰੂ ਕੀਤੀ ਹੈ। ਅੱਜ ਉਸ ਦੇ ਤਹਿਤ ਮਾਡਲ ਹਾਊਸ ਸਾਡੀ ਵਾਰਡ ਦੇ ਵਿੱਚ, ਜਿਸ ਦੇ ਕੌਂਸਲਰ ਮੇਰੇ ਵੀਰ ਰੋਮੀ ਵਧਵਾ ਜੀ ਹਨ, ਅੱਜ ਅਸੀਂ ਇੱਥੇ ਵਾਰਡ ਦੇ ਸਾਰੇ ਹੀ ਵਲੰਟੀਅਰ ਸਾਹਿਬਾਨ ਦੇ ਨਾਲ ਲੋਕਾਂ ਨੂੰ ਜਾਗਰੂਕ ਕਰਨ ਲਈ ਆਏ ਹਾਂ ਕਿ ਜੋ ਪੰਜਾਬ ਵਿੱਚ ਨਸ਼ੇ ਦਾ ਕੋਹੜ, ਪੰਜਾਬ ਨੂੰ ਨਸ਼ੇ ਦਾ ਕਲੰਕ ਲੱਗਾ ਹੈ, ਉਸ ਨੂੰ ਖਤਮ ਕਰਨ ਵਾਸਤੇ ਅਸੀਂ ਘਰ ਘਰ ਜਾਣਾ ਹੈ। ਉਸ ਦੇ ਤਹਿਤ ਅਸੀਂ ਅੱਜ ਇੱਥੇ ਮੀਟਿੰਗ ਕਰਨ ਲਈ ਆਏ ਹਾਂ। ਅੱਜ ਦੀ ਇਸ ਮੀਟਿੰਗ ਦੇ ਵਿੱਚ ਮੇਰੇ ਨਾਲ ਹਲਕਾ ਕੌਂਸਲਰ, ਉਹਦੇ ਨਾਲ ਸਾਡੇ ਪ੍ਰਸ਼ਾਸਨ ਵੱਲੋਂ ਐਸਡੀਐਮ ਸਾਹਿਬ, ਡਾਕਟਰ ਸਾਹਿਬ ਔਰ ਹਲਕਾ ਐਸਐਚਓ, ਸਾਰਿਆਂ ਨੇ ਅੱਜ ਜਨਤਾ ਨੂੰ ਪ੍ਰੇਰਿਤ ਕਰਨਾ ਹੈ ਕਿ ਤੁਸੀਂ ਜਿਹੜਾ ਹੈ ਨਸ਼ੇ ਦੇ ਵਿਰੁੱਧ ਜੋ ਮੁਹਿੰਮ ਚੱਲਦੀ ਪਈ ਹੈ, ਉਹਦਾ ਸਾਥ ਦੇਣਾ ਹੈ, ਕਿਉਂਕਿ ਤਾਂ ਹੀ ਨਸ਼ਾ ਖਤਮ ਹੋਏਗਾ ਅਗਰ ਸਾਰਾ ਜੋ ਪਬਲਿਕ ਇੱਕ ਜਨ ਅੰਦੋਲਨ ਬਣੇਗਾ। ਘਰ ਘਰ ਜਾ ਕੇ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਹਸਪਤਾਲ ਦਾਖਲ ਕਰਾਇਆ ਜਾਏ ਡੀ ਐਡਿਕਸ਼ਨ ਸੈਂਟਰ ਦੇ ਵਿੱਚ, ਔਰ ਜੋ ਨਸ਼ਾ ਵੇਚਦੇ ਨੇ ਉਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਜਾਏ, ਤਾਂ ਕਿ ਨਾ ਨਸ਼ਾ ਰਹੇਗਾ ਤੇ ਨਾ ਕੋਈ ਨਸ਼ਾ ਕਰੇਗਾ। ਸੋ ਇਹ ਤੈਅ ਕੀਤਾ ਹੈ, ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਸਾਹਿਬ ਜਿਹੜੇ ਸਾਡੇ ਸੀਐਮ ਨੇ, ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੀ ਉੱਚੀ ਤੇ ਸੱਚੀ ਸੋਚ ਦੇ ਕਾਰਨ ਅਸੀਂ ਤਹੱਈਆ ਕੀਤਾ ਹੈ ਕਿ ਪੰਜਾਬ 'ਚ ਨਸ਼ਾ ਅਸੀਂ ਕਿਸੇ ਕੀਮਤ ਤੇ ਨਹੀਂ ਰਹਿਣ ਦੇਣਾ। ਹੁਣ ਸਾਫ਼ ਨਜ਼ਰ ਆ ਰਿਹਾ ਕਿ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਅਸੀਂ ਆਪਣੇ ਪੰਜਾਬ 'ਚੋਂ ਆਪਣੇ ਯੂਥ ਨੂੰ ਬਚਾਉਣ ਵਾਸਤੇ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਜੋ ਹੈ ਪੰਜਾਬ ਤੋਂ ਨਸ਼ਾ ਮੁਕਤ ਕਰਨਾ ਹੈ। ਸੋ ਮੈਂ ਬਹੁਤ ਧੰਨਵਾਦ ਕਰਨਾ ਤੁਹਾਡਾ ਸਾਰੇ ਸਾਥੀਆਂ ਦਾ, ਸਾਰੇ ਪੱਤਰਕਾਰ ਵੀਰਾਂ ਦਾ, ਤੁਸੀਂ ਆ ਕੇ ਸਾਡੇ ਵਿਚਾਰ ਜਾਣੇ ਨੇ। ਮੈਂ ਬੇਨਤੀ ਕਰਾਂਗਾ ਕਿ ਸਾਰੇ ਰਲ ਮਿਲ ਕੇ ਆਪਣਾ ਸਾਰੇ ਸਹਿਯੋਗ ਪਾਈਏ।
ਭਗਤ ਜੀ, ਵੈਸਟ ਏਰੀਆ ਦੇ ਵਿੱਚ ਹੀ ਤੁਸੀਂ ਇਸ ਯਾਤਰਾ ਦੀ ਜਿਹੜੀ ਇਹ ਸ਼ੁਰੂਆਤ ਕਰ ਰਹੇ ਹੋ, ਅੱਜ ਦੇ ਜਿੰਨੇ ਪ੍ਰੋਗਰਾਮ ਨੇ ਵੈਸਟ ਹਲਕੇ ਵਿੱਚ ਹੀ ਹੈ, ਤੇ ਜੇਕਰ ਗੱਲ ਕੀਤੀ ਜਾਵੇ ਬਾਕੀ ਜਲੰਧਰ ਦੇ ਵਿੱਚ ਕੋਈ ਸਰਕਾਰ ਦੇ ਨਾਲ ਗੱਲਬਾਤ ਹੋਈ ਹੈ ਕਿ ਬਾਕੀ ਜਲੰਧਰ ਸ਼ਹਿਰ ਦੇ ਵਿੱਚ ਵੀ ਜਿਹੜੇ ਨੇ ਅਜਿਹੀ ਯਾਤਰਾ ਜਿਹੜੀ ਉਹਨਾਂ ਦੀ ਸ਼ੁਰੂਆਤ ਹੋਣੀ ਚਾਹੀਦੀ ਹੈ, ਕਿਉਂਕਿ ਵੈਸਟ ਹੀ ਏਰੀਆ ਜਿਹੜਾ ਖਾਸ ਤੌਰ ਤੇ ਤੁਹਾਡੇ ਵੱਲੋਂ ਚੁਣਿਆ ਗਿਆ ਹੁਣ?
ਦੇਖੋ, ਸਾਨੂੰ ਜੋ ਪਾਰਟੀ ਵੱਲੋਂ ਨਿਰਦੇਸ਼ ਆਇਆ ਸੀ ਕਿ 17 ਤਰੀਕ ਨੂੰ ਅਸੀਂ ਜਲੰਧਰ ਵੈਸਟ ਵਿੱਚ ਤਿੰਨ ਜਗ੍ਹਾ ਇਹ ਫੰਕਸ਼ਨ ਕਰਨਾ ਹੈ।
ਕੱਲ੍ਹ ਵੀ ਕੀਤਾ ਤਿੰਨ ਫੰਕਸ਼ਨ, ਅੱਜ ਵੀ ਸਾਡੇ ਤਿੰਨ ਫੰਕਸ਼ਨ ਨੇ। ਸੋ ਲਗਾਤਾਰ ਸਾਡੀਆਂ 24 ਵਾਰਡਾਂ ਨੇ ਔਰ 8 ਤੀਆ 24, 8 ਦਿਨ ਲਗਾਤਾਰ ਸਾਡਾ ਇਹ ਜੋ ਨਸ਼ਾ ਮੁਕਤੀ ਯਾਤਰਾ ਚੱਲੇਗੀ ਔਰ ਅਸੀਂ ਆਪਣਾ ਪਾਰਟੀ ਦੇ ਜੋ ਸਾਨੂੰ ਦਿਸ਼ਾ ਨਿਰਦੇਸ਼ ਦਿੱਤਾ ਹੈ, ਜੋ ਹੁਕਮ ਕੀਤਾ, ਅਸੀਂ ਕਰ ਰਹੇ ਹਾਂ। ਔਰ ਮੈਨੂੰ ਬੜਾ ਅੱਛਾ ਲੱਗ ਰਿਹਾ ਕਿ ਸਾਰੀ ਜਨਤਾ, ਸਾਰੀ ਵਾਰਡ ਦੇ ਲੋਕੀ, ਵਲੰਟੀਅਰ ਸਾਹਿਬਾਨ ਹੁੰਮ ਹੁਮਾ ਕੇ ਆਏ ਨੇ ਤੇ ਸਾਡੇ ਕੌਂਸਲਰ ਸਾਹਿਬਾਨ, ਮੇਰਾ ਵੀਰ ਰੋਮੀ ਵਧਵਾ ਜੀ ਦੀ ਮਿਹਨਤ, ਸਾਰੀ ਟੀਮ ਜੋ ਹੈ, ਉਹਦੇ ਨਾਲ ਸਾਡੇ ਕਮਲ ਲੋਧ ਜੀ, ਜਿਹੜੇ ਸਾਡੇ ਜਲੰਧਰ ਵੈਸਟ ਦੇ ਨਸ਼ਾ ਮੁਕਤੀ ਯਾਤਰਾ ਦੇ ਇੰਚਾਰਜ ਹੈਗੇ ਨੇ, ਉਹ ਵੀ ਸਾਡਾ ਕਰ ਰਹੇ ਨੇ। ਸੋ ਅਸੀਂ ਇੱਕ ਟੀਮ, ਐਜ਼ ਅ ਟੀਮ ਕੰਮ ਕਰ ਰਹੇ ਹਾਂ। ਸੋ ਮੈਨੂੰ ਬੜਾ ਅੱਛਾ ਲੱਗ ਰਿਹਾ ਕਿ ਸਾਰੇ ਸਹਿਯੋਗ ਕਰ ਰਹੇ ਨੇ, ਕਿਉਂਕਿ ਇਹ ਨਸ਼ਾ ਜੋ ਹੈ ਪੰਜਾਬ ਲਈ ਕੋਹੜ ਹੈਗਾ। ਸਾਡੀ ਜਵਾਨੀ ਖਤਮ ਹੋ ਰਹੀ ਹੈ। ਮਾਂ-ਬਾਪ ਬੁਢਾਪੇ ਦੇ ਵਿੱਚ ਸੋਚਦੇ ਨੇ ਸਾਡਾ ਬੱਚਾ ਸਾਡਾ ਸਹਾਰਾ ਬਣੇਗਾ, ਤੇ ਨਸ਼ਾ ਕਰਨ ਦੇ ਕਾਰਨ ਸਾਰੇ ਘਰ ਦੇ ਉਹ ਭਾਂਡੇ ਵੇਚ ਰਿਹਾ, ਸਿਲੰਡਰ ਵੇਚ ਰਿਹਾ ਔਰ ਘਰ ਵੀ ਵੇਚ ਕੇ ਉਹ ਮਤਲਬ ਕਿ ਮਾਂ-ਬਾਪ ਨੂੰ ਬਾਹਰ ਰਹਿਣਾ ਪੈ ਰਿਹਾ। ਸੋ ਸਾਡੇ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਨਸ਼ੇ ਦਾ ਖਾਤਮਾ ਕਰਨਾ ਬਹੁਤ ਜ਼ਰੂਰੀ ਹੈ। ਅਸੀਂ ਕਰ ਰਹੇ ਹਾਂ। Thank you very much.
Thank you.